ਡੈਡੀ ਜੀ, ਰੋਟੀ ਪਾ ਦਾਂ ਤੁਹਾਨੂੰ?
ਬਸ ਭਾਈ, ਲੋੜ ਨਹੀਂ, ਰੋਟੀਆਂ ਤਾਂ ਖਵਾਤੀਆਂ ਤੂੰ ਬਹੁਤੀ। ਮਾਂ ਤੂੰ ਖਾ ਲੂੰਗਾ ਭਾਈ, ਆਪਦੇ ਘਰ ਵਾਲੇ ਨੂੰ ਖਵਾ ਦੇ। ਲੈ ਆ ਬੈਠੀ ਹੈ ਮੇਰੀ ਮਾਂ ਤਾਂ।
ਹੋਰ ਪੁੱਤ?
ਵੀ ਮਾਂ, ਰੋਟੀ ਰੋਟੀ ਤੂੰ ਮੈਨੂੰ ਆਪ ਫੜਾਇਆ ਕਰ, ਮੈਨੂੰ ਉਹਦੇ ਹੱਥਾਂ ਦੀ ਰੋਟੀ ਪਸੰਦ ਨਹੀਂ ਲੱਗਦੀ।
ਹਾਂ? ਕੋਈ ਨੀ ਪੁੱਤ, ਫਿਰ ਜੇ ਹੁਣ ਆਈ ਗਈ ਘਰੇ ਫਿਰ ਰੋਟੀ ਤਾਂ ਹੁਣ ਖਾਣੀ ਐ।
ਨੀ ਮਾਂ, ਤੈਨੂੰ ਪਤਾ ਤਾਂ ਹੈਗਾ ਕਿਹੜੇ ਕਿਹੜੇ ਲੰਘਦੀ ਨਹੀਂ, ਬੁਰਕੀ ਲੰਘਦੀ।
ਦੱਸ ਫਿਰ ਹੁਣ ਕੀ ਹੱਲ ਬਣੇ, ਐਂ ਦੱਸ ਮੈਨੂੰ ਤੂੰ।
ਤੂੰ ਇਹਨੂੰ ਭੇਜ ਪੂਜ ਦੇ, ਮੇਰੀ ਅੱਖਾਂ ਦੇ ਸਾਹਮਣੇ ਆ ਕਰ।
ਹੁਣ ਉਹ ਤਾਂ ਘਰੇ ਹੈ ਨਹੀਂਗਾ, ਹੁਣ ਆਪਾਂ ਕਿੱਥੇ ਭੇਜ ਦਈਏ ਇਹਨੂੰ?
ਮੇਰੀ ਗੱਲ ਸੁਣ ਮਾਂ, ਤੂੰ ਤਾਂ ਅੰਦਰ ਬੈਠੀ ਰਹਿੰਦੀ ਐ। ਆ ਮੈਂ ਦੋ ਮਿੰਟ ਤਾਂਸ ਖੇਡਣ ਗਿਆ, ਲੋਕਾਂ ਨੇ ਐਡੀਆਂ ਐਡੀਆਂ ਗੱਲਾਂ ਬਣਾ ਰੱਖੀਆਂ।
ਲੋਕ ਤਾਂ ਪੁੱਤ ਉਦੋਂ ਦੀ ਬਣਾਈ ਜਾਂਦੇ ਆ ਫਿਰ ਫਿਰ ਲੋਕਾਂ ਦਾ ਹੁਣ ਕੀ ਮੂੰਹ ਫੜ ਲਈਏ ਆਪਾਂ, ਕਿਹਦਾ ਮੂੰਹ ਫੜ ਲੇਗਾ, ਐਂ ਦੱਸ।
ਫਿਰ ਮੈਂ ਮੂੰਹ ਤਾਂ ਹੁਣ ਕੀ ਕਰੀਏ, ਕੀ ਹੱਲ ਕਰੀਏ?
ਹੱਲ ਤਾਂ ਹੁਣ ਬਸ ਹੋ ਗਿਆ ਜਿਹੜਾ ਹੋਣਾ ਸੀ।
ਤੈਨੂੰ ਮਾਂ ਮੈਂ ਉਦੋਂ ਸਮਝਾਉਂਦਾ ਰਿਹਾ ਵੀ ਤੂੰ ਇਹਨੂੰ ਇੰਨੇ ਪੈਸੇ ਨਾ ਦੇ, ਤੂੰ ਅਸਲ ਤਾਂ ਮਾਂ ਤੂੰ ਵਿਗਾੜਿਆ ਉਹ।
ਹਾਂ ਪੁੱਤ, ਫਿਰ ਮਗਰੋਂ ਤਾਂ ਅਗਲਾ ਮਾਵਾਂ ਨੂੰ ਕਹਿ ਦਿੰਦਾ ਬਗਿਆੜਿਆ, ਮੈਨੂੰ ਤਾਂ ਤੂੰ ਵੀ ਉਹੋ ਜਿਹਾ, ਮੈਨੂੰ ਉਹ ਵੀ ਉਹੋ ਜਿਹਾ ਗਾ। ਦੱਸ ਹੁਣ ਮਾਂ ਕਿਹੜੇ ਪਾਸੇ ਜਾਵੇ? ਮਾਂ ਤਾਂ ਵਿਚਾਲੇ ਫਸ ਗਈ ਤੁਹਾਡੇ। ਜੇ ਮੈਂ ਪੈਸੇ ਨਹੀਂ ਦੇ
ਕੋਈ ਊਂ ਰਿਸ਼ਤਾ ਦੇਖ ਲੈਂਦੀ, ਕੋਈ ਜਾਂ ਚਾਰ ਰੁਪਏ ਦੇ ਦਿੰਦੇ।
ਫਿਰ ਉਹਨੇ ਕਿਹੜਾ ਆਪਾਂ ਨੂੰ ਦੱਸਿਆਗਾ? ਉਹਨੇ ਆਪਾਂ ਨੂੰ ਦੱਸਿਆਗਾ ਵੀ ਮਾਂ ਐ ਗੱਲ ਹੈਗੀ, ਜਾਂ ਤੁਹਾਨੂੰ ਦੱਸਿਆ ਹੋਵੇ?
ਲੈ ਉੱਥੇ ਮਿਲੀ ਆ, ਉਹਨੇ ਇੰਨੀ ਬੇਇੱਜ਼ਤੀ ਕਰੀ, ਨਹੀਂ ਤਾਂ ਉਹ ਕਹਿੰਦੇ ਹੁੰਦੇ ਆ ਵੀ ਜ਼ਖਮਾਂ ਤੇ ਨੂਨ ਪਾਈ ਜਾਂਦੀ ਐ, ਨਾਲੇ ਥੂ ਥੂ ਹੋਈ ਜਾਂਦੀ ਐ ਪਿੰਡ 'ਚ। ਹੁਣ ਉਹ ਤਾਂ ਹੀ ਨਹੀਂ ਪਤਾ ਕਿੱਥੇ ਬੈਠਾ ਹੈ। ਆਪਣੇ ਸੇ ਹਿੜ ਗਏ ਇੱਥੇ।
ਉਹ ਤਾਂ ਫਿਰ ਉਹ ਤਾਂ ਉਦੋਂ ਦੀ ਬੈਠਾ ਫਿਰ, ਹੁਣ ਹੁਣ ਆਪਾਂ ਤਾਂ ਵਿਚਾਲੇ ਫਸ ਗਏ।
ਤੂੰ ਮੇਰੀ ਗੱਲ ਸੁਣ, ਇਹਨੂੰ ਕਹਿ ਵੀ ਆਪਦੇ ਪ- ਵਗ ਜਾ ਜਿੱਧਰ ਜਾਣਾ ਹੈ, ਖਹਿੜਾ ਛੱਡ ਦੇ, ਆਪਾਂ ਵਧੀਆ ਜ਼ਿੰਦਗੀ ਕੱਢ ਲਾਂਗੇ ਆਪਦੀ।
ਹੁਣ ਜਾਊਗੀ ਕਿੱਥੇ?
ਹੁਣ ਤੂੰ ਇੱਥੇ ਰੱਖੇਂਗੀ ਫਿਰ ਇਹਨੂੰ?
ਫਿਰ ਉਹ ਤਾਂ ਬੈਠੀ ਹੈ ਹੁਣ, ਉਹਨੂੰ ਤਾਂ ਆ ਜਾਣ ਦਿਓ ਘਰੇ, ਜੇ ਉਹਨੂੰ ਘਰੇ ਆਉਣ ਦਿਓ ਫੇਰ ਹੀ ਕਿਸੇ ਪਾਸੇ ਕੋਈ ਹੱਲ ਹੋਊਗਾ।
ਫੋਨ ਫਾਨਾਂ ਤੇ ਤਾਂ ਗੱਲਾਂ ਹੁੰਦੀਆਂ ਹੀ ਹੋਣਗੀਆਂ ਇਹਨਾਂ ਦੀਆਂ।
ਫਿਰ ਇਹਨਾਂ ਨੀ ਆਉਂਦੀਆਂ ਹੋਣੀਆਂ, ਆਪਣੀ ਤਾਂ ਨਹੀਂ ਹੁੰਦੀ, ਆਪਣਾ ਤਾਂ ਫੋਨ ਕੋਈ ਚੱਕਦਾ ਨਹੀਂ ਉਹ। ਹੁਣ ਮਗਰੋਂ ਆਪਾਂ ਫਿਰ ਕੱਢ ਵੀ ਨਹੀਂ ਸਕਦੇ।
ਚੱਲ ਮਾਂ, ਚੰਗਾ ਮਾਂ, ਤੂੰ ਮੈਨੂੰ ਰੋਟੀ ਲਿਆ ਕੇ ਦੇ, ਮੈਨੂੰ ਭੁੱਖ ਲੱਗ ਰਹੀ ਹੈ।
ਤਾਂ ਮੇਰੀ ਗੱਲ ਸੁਣਾ, ਹੁਣ ਤਾਂ ਨਾ ਦੋ ਦਿਨ ਆਈਆਂ ਮਾਲਕਣੀਆਂ ਬਣ ਜਾਂਦੀਆਂ ਨੇ।
ਬਣ ਤਾਂ ਜਾਂਦੀ ਹੈ ਬੇਬੇ।
ਫੇਰ ਫਿਰ ਹੁਣ ਤੁਸੀਂ ਰੌਲਾ ਪਾਓਗੇ ਫਿਰ ਬਣਨਾ ਵੀ ਕੁਛ ਨਹੀਂ ਹੈ।
ਹੁਣ ਕਰੀਏ ਕੀ, ਕਿਹੜੇ ਖੂਹ 'ਚ ਮੈਂ ਜਾਵਾਂ? ਮੈਂ ਸਾਲ ਮੈਂ ਅੱਗੇ ਤਾਂਸ ਦੋ ਮਿੰਟ ਵਧੀਆ ਖੇਡਿਆ ਹੁੰਦਾ, ਹੁਣ ਉੱਥੇ ਜਾਣਾ ਖਾਣਾ ਆਉਂਦਾ ਨਾ, ਮੈਂ ਗੱਲ ਸ਼ਟਾਲ ਕਰ ਲਾਂਦਾ ਗਾ।
ਦੱਸ, ਲੋਕ ਤਾਂ ਭਾਈ ਜਾਣ ਕੇ ਸਵਾਦ ਲੈਂਦੇ, ਲੋਕ ਤਾਂ ਜਾਣ ਕੇ ਪੁੱਛਦੇ ਨੇ, ਆ ਤੇਰੀ ਚਾਚੀ ਰੋਜ਼ ਆ ਜਾਂਦੀ ਹੈਗੀ ਹੈ।
ਹੈਂ, ਉਹ ਚਾਚੀ ਤਾਂ ਮੈਨੂੰ ਮਿਲੀ ਆ ਰਾਹ 'ਚ, ਉੱਥੇ ਕਹਿੰਦੀ ਮੈਂ ਤੁਹਾਡੇ ਘਰੇ ਜਾਨੀ ਆਗੀ, ਤੇਰੀ ਬੇਬੇ ਦਾ ਪਤਾ ਲਿਆਉਣੀ ਆ, ਬਹਾਨੇ ਉਹ ਮਾਰਦੀ ਐ।
ਫੇਰ ਹਾਂ, ਉਹ ਰੋਜ਼ ਆ ਜਾਂਦੀ, ਬਹਾਨੇ ਉਹ ਲਾਉਂਦੀ ਐ, ਉਹ ਵੀ ਰੋਜ਼ ਇਹੀ ਕੰਮ ਕਰਦੀ ਐ।
ਹੈਂ, ਉਹ ਉਂਗਲੀਆਂ ਲਾ ਕੇ ਜਾਂਦੀ ਐ, ਤੂੰ ਉਹਦੀ ਗੌਰ ਰੱਖ, ਚਤਰ ਚਲਾਕ ਬਹੁਤ ਆ ਉਹ।
ਹੋਰ ਚਾਤਰ ਚਲਾਕ ਤਾਂ ਹੈਗੀ, ਤਾਂ ਹੀ ਆਉਂਦੀ ਐ ਸੋਆਂ ਪਵਾ ਲੈਣ।
ਹੈਂ, ਸਵਾਦ ਲੈਂਦੀ ਐ ਵੀ ਇੱਥੋਂ ਤੇਰੇ ਕੋਲੋਂ ਸੁਣ ਲਈਆਂ ਗੱਲਾਂ, ਤੈਨੂੰ ਆਖਿਆ ਉਹ ਪਾਣੀ ਲਿਆ ਦੇ, ਉਹਦੇ ਉਂਗਲਾਂ ਲਾਤੀਆਂ ਉਹਨੇ, ਤੇ ਬਾਹਰ ਜਾ ਕੇ ਘਰਾਂ 'ਚ ਕਹਿੰਦੀ ਫਿਰਦੀ ਹੈਗੀ।
ਹਾਂ, ਵੀ ਦੇਖਾ ਕੀ ਬੋਲਦਾ ਕੋਈ। ਹਾਂ, ਪਾਣੀ ਲਿਆ, ਹਾਂ ਮੈਂ ਪਾਣੀ ਲਈ ਸੀ। ਹੋਰ ਉਹਨੂੰ ਉੱਠਣ ਹੀ ਨੀ ਦਿੱਤਾ, ਕਹਿੰਦੀ ਤੂੰ ਲਿਆ, ਕਹਿੰਦੀ ਫਿਰਦੀ ਐ, ਹੋਰ ਰੌਂਡ ਕੀ ਫਿਰਦੀ ਫਿਰਦੀ
ਹੋਰ ਘਰ ਹੁਣ ਘਰੋਂ ਬਾਹਰ ਕਿਵੇਂ ਗੱਲ ਵਗ ਜੂਗੀ? ਉਹ ਪਚਾਉਂਦੀ ਐ,
ਬਈ ਉਹ ਤਾਂ ਇੱਕ ਘਰ ਵੜ ਜਾਂਦੀ, ਇੱਕ ਨਿਕਲ ਜਾਂਦੀ, ਉਹਦੇ ਤਾਂ ਕਿਸੇ ਨੇ ਲਗਾਮ ਪਾਇਆ ਨੀ ਹੈ।
ਲੋੜ ਹੀ ਨਹੀਂ। ਮੈਂ ਤੈਨੂੰ ਦੱਸਾਂ, ਉਹਦੇ ਘਰ ਵਾਲੇ ਨੂੰ ਲਾਂਭਾ ਦੇ, ਉਹਦੇ ਜੁੰਡੇ ਪਟਵਾ ਬਈ ਸਾਡੇ ਘਰੇ ਨਾ ਆਵੇ ਇਦੂ ਮੁੜ ਕੇ ਇਹ, ਵੀ ਸਾਡਾ ਘਰ ਪੱਟੀ ਜਾਂਦੀ ਐ।
ਹਾਂ, ਦੇਊਂਗੀ ਫਿਰ ਘਰ ਆਏ ਲਾਂਭਾ। ਹਾਂ, ਹੋਰ ਕੀ ਕਰੂੰ ਫਿਰ, ਹੋਰ ਤਾਂ ਹੁਣ ਕੋਈ।
ਇੱਕ ਤਾਂ ਸਾਡੇ ਊਂ ਉਹ ਡਿੱਗ ਢਿੱਡ ਹੋਈ ਪਈ ਐ।
ਹਾਂ, ਇੱਕ ਇਹ ਲਹੂ ਪੀ ਜਾਂਦੀ ਹੈ ਸਾਡਾ, ਬਾਰੀ ਨਾ ਰੋਜ਼ ਆ ਜਾਂਦੀ ਹੈ ਕਦੇ ਕੁਛ।
ਚੱਲ ਕਿ ਤੂੰ ਬੇਬੇ ਉਹ ਲਿਆ ਕੇ ਦੇ ਮੈਨੂੰ ਰੋਟੀ।
ਪਤਾ ਨਹੀਂ ਪਤੰਦਰਾਂ ਦੀ ਕਿੱਧਰ ਵਗ ਜਾਂਦੇ ਆ, ਨਾ ਦੱਸਦੀ ਆ ਨਾ ਕਰਦੀ ਆ, ਬੰਦਾ ਇੱਥੇ ਵਾ ਮਰੀ ਜਾਂਦਾ ਓਏ।
ਵੇ ਪੁੱਤ ਕਿੱਧਰ ਜਾਣਾ ਹੈ?
ਠੀਕ ਆ ਮਾਸੀ, ਤੂੰ ਦੱਸ।
ਠੀਕ ਆ ਪੁੱਤ, ਵਧੀਆ।
ਉਹ ਨਹੀਂ ਦੇਖੀ ਸੁਖਜੀਤ ਆ?
ਸੁਖਜੀਤ ਸਾਡੇ ਘਰੇ ਹੀ ਆਈ ਆ ਹੁਣ, ਕਦੇ ਨਹੀਂ ਗਈ।
ਸੱਜਰੀ ਸੋਡੇ ਘਰੀ ਸੀ, ਨਾ ਦੱਸਦੀ ਆ ਨਾ ਕਰਦੀ ਆ, ਬੰਦੇ ਨੇ ਸੌ ਕੰਮ ਜਾਣਾ ਤਾਂ ਹੁਣ ਭਾਲੀ ਜਾਂਦਾ ਮੈਂ।
ਹਾਂ, ਮੇਰੀ ਗੱਲ ਸੁਣ ਪੁੱਤ, ਉਹਦੇ ਮਾੜਾ ਮੋਟਾ ਲਗਾਮ ਪਾ ਲੈ।
ਹਾਂ, ਕਿਉਂ ਕੀ ਹੋ ਗਿਆ ਹੁਣ?
ਸਾਡੇ ਤਾਂ ਸੱਸ ਨੂੰ ਅੱਜ ਭੇੜ ਪਵਾਈ ਰੱਖਦੀ ਹੈ, ਸਾਡੇ ਮੁੰਡੇ ਨੇ ਕਾਹਦਾ ਵਿਆਹ ਕਰਾ ਲਿਆ, ਉਹਨੇ ਤਾਂ ਸਾਡਾ ਜੀਣਾ ਹਰਾਮ ਕਰ ਰੱਖਿਆ ਗਾ।
ਨਾ ਮਾਸੀ, ਇਹੀ ਜੀ ਤਾਂ ਨਹੀਂ ਹੈਗੀ ਸੁਖਜੀਤ।
ਤੈਨੂੰ ਲੱਗਦਾ ਇਹੀ ਜੀ ਨੀ, ਪੁੱਛੀ ਜਾ ਕੇ ਤੂੰ ਪੁੱਛੀ ਤਾਂ ਸਹੀ ਉਹਨੂੰ। ਮੈਂ ਤਾਂ ਹੁਣ ਤੈਨੂੰ ਲਾਂਭਾ ਦੇਣੀ ਆਉਂਦੀ ਸੀ।
ਅੱਛਾ, ਐਡੀ ਵੱਡੀ ਗੱਲ ਵੱਧ ਗਈ।
ਹਾਂ, ਬਲਾ ਹੀ ਵੱਡੀ ਗੱਲ ਕਰ ਰੱਖਿਆ ਉਹਨੇ ਤਾਂ, ਉਹ ਤਾਂ ਰੋਜ਼ ਸੌ ਬੋਲ ਲੈਣ ਜਾਂਦੀ, ਮੇਰੇ ਕੋਲ ਕੁਛ ਹੋਰ, ਬਹੂ ਕੋਲ ਕੁਛ ਹੋਰ, ਐਂ ਕਰ ਲਿਆ ਵਾਹ ਕਰ ਲਿਆ।
ਫਿਰ ਚੱਲ ਠੀਕ ਆ, ਮੰਨ ਲਾਣੇ ਆਗੇ ਵੀ ਉਹ ਤੁਹਾਡੇ ਘਰੇ ਜਾਂਦੀ ਆ, ਚੁਗਲੀਆਂ ਲਾਉਂਦੀ ਆ, ਫਿਰ ਤੁਸੀਂ ਘਰੇ ਕਿਉਂ ਵੜਨ ਦਿੰਦੇ ਹੋ ਫਿਰ?
ਫਿਰ ਹੁਣ ਘਰੇ, ਹੁਣ ਜੇ ਤੂੰ ਸਾਡੇ ਘਰੇ ਆਵੇਂਗਾ, ਮੈਂ ਤੈਨੂੰ ਕਹਿ ਦੂੰ ਵੀ ਪੁੱਤ ਸਾਡੇ ਘਰੇ ਨਾ ਤੂੰ ਹੈਂ।
ਐ ਫਿਰ ਤੇਰਾ ਬੰਦੇ ਨੂੰ ਕਹੇ ਦੇ ਨਾ, ਬੰਦੇ ਨੂੰ ਐਂ ਤਾਂ ਕਹਿ ਸਕਦੇ ਵੀ ਭਾਈ ਆਹ ਕੰਮ ਨਾ ਕਰ, ਤੈਨੂੰ ਵੀ ਪਤਾ ਸਾਨੂੰ ਵੀ ਪਤਾ ਵੀ ਜੀ, ਫਿਰ ਵੀ ਨਹੀਂ ਅੜਦੀ ਹੈ।
ਮੈਂ ਪੁੱਤ ਬਥੇਰਾ ਕਿਹਾ ਉਹਨੂੰ, ਜੇ ਤਾਂ ਜੇ ਤਾਂ ਬਹੂ ਕੋਲੇ ਤਾਂ ਮੇਰੀਆਂ ਲਾਈ ਜੂ, ਮੇਰੇ ਕੋਲੇ ਬਹੂ ਦੀਆਂ ਲਾਈ ਜੂ, ਤੁਹਾਡਾ ਮੁੰਡਾ ਆਇਆ, ਤੁਹਾਡੀ ਬਹੂ ਆਏ ਆ, ਉਹਨੇ ਪਿੰਡ ਦੀ ਕੁੜੀ ਨਾਲ ਵਿਆਹ ਕਰਾ ਲਿਆ, ਉਹ ਮਾਮਾ ਕਹਿਣਗੇ ਕਿ ਤਾਇਆ ਚਾਚਾ ਕਹਿਣਗੇ, ਤਾਂ ਬਾਹਲਾ ਕੁਛ ਕਰਦੀ ਹੈ ਭਾਈ। ਮੈਂ ਤਾਂ ਕੀ ਆਈ ਆ ਤੇਰੇ ਕੋਲੇ, ਸਾਡਾ ਤਾਂ ਘਰ ਪਾੜ ਰੱਖਿਆ ਉਹਨੇ, ਇੱਕ ਤਾਂ ਸੂ ਦੁਖੀ ਕਰਤੇ ਮੁੰਡੇ ਨੇ, ਹਾਂ, ਇੱਕ ਉਹਨੇ ਦੁਖੀ ਕਰ ਛੱਡਿਆ ਸਾਨੂੰ।
ਐ ਐਂ ਤਾਂ ਫਿਰ ਜੇ ਤੁਹਾਡੇ ਨਾਲ ਕਰਦੀ ਹੋਊਗੀ, ਹੋਰ ਵੀ ਘਰ ਨਾਲ ਕਰਦੀ ਹੋਊਗੀ ਹਨਾ, ਸਰ ਸਰਬ ਸੰਭਾਲਦੀ ਆ ਫਿਰ।
ਕਰ- ਸਾਰੇ ਪਿੰਡ 'ਚ ਉਹੀ ਦੱਸਦੀ ਹੈ, ਕਿਸੇ ਨੂੰ ਕੀ ਪਤਾ। ਹਾਂ, ਭਾਲਦੀ ਹੈ ਭਾਈ, ਮੇਰਾ ਤਾਂ ਬਰਾ ਬਾਤ ਕੁਛ ਕਹੀ ਨਾ, ਫਿਰ ਆਖੂਗੀ ਮੈਨੂੰ ਕਟਵਾਤਾ। ਤੇ ਗੱਲ ਕਰ ਉਹਨੂੰ ਸਮਝਾ ਲਈ ਤੂੰ।
ਐ ਫਿਰ ਮਾਸੀ ਤਾਂ ਐਂ ਤਾਂ ਫਿਰ ਮਾੜਾ ਮੋਟਾ ਸਮਝਾਉਣ ਵਾਸਤੇ ਮਾੜਾ ਮੋਟਾ ਤਾਂ ਕਰਨਾ ਹੀ ਪਊਗਾ।
ਹਾਂ ਵੀ ਤੂੰ ਸਮਝਾ ਦੀ ਉਹਨੂੰ ਵੀ ਭਾਈ ਕਿਸੇ ਦੀ ਚੁਗਲੀ ਨਾ ਕਰਿਆ ਕਰ ਤੂੰ, ਸਾਡਾ ਘਰ ਕਿਉਂ ਪਾੜੀ ਜਾਂਦੀ ਆ ਉਹ ਬਿਨਾਂ ਗੱਲ ਤੋਂ। ਸਾਡਾ ਤਾਂ ਜਵਾਕ ਅੱਗੇ ਨੀ ਮਾਣ ਹੈਗੇ, ਉਹ ਮੁੰਡੇ ਨੂੰ ਅੱਗੇ ਨੀ ਖੜਨ ਦਿੰਦੇ ਘਰੇ।
ਚੱਲ ਕੋਈ ਗੱਲ ਨੀ,
ਹੁਣ ਜਿਹੜਾ ਕੁਛ ਹੋਣਾ ਸੀ ਹੋ ਗਿਆ।
ਘਰੇ ਜਾ ਕੇ ਉਹ ਗੱਲ ਆ ਗਈ ਇੱਕ ਮਾਸੀ, ਚੱਲ ਜਿਹੜਾ ਉਸ ਹੁਣ ਅੱਜ ਕੱਲ ਕਰਦੇ ਆ ਕਰਮਾਂ ਦੇ ਸਾਰੇ ਆ ਹਨਾ, ਕਰਮ ਕਿਸੇ ਦੇ ਹੱਥ 'ਚ ਬੰਨੇ ਨੇ, ਉਹ ਆਪਦੇ ਵੀ ਸਾਰੇ ਹੁੰਦਾ।
ਹਮ, ਹਾਂ ਪੁੱਤ। ਸਾਰੇ ਹਾਂ ਘਰ ਵਾਲੇ ਨਾ ਨਾ ਹਾਂ
ਚੱਲ ਉਹ ਮੁੰਡੇ ਨੇ ਕੀਤਾ ਤਾਂ ਮਾੜਾ ਸੀ, ਕੁੜੀ ਮੁੰਡੇ ਨੇ ਦੇਖਣਾ ਸੀਗਾ ਆਸੇ ਪਾਸੇ ਵੀ ਭਈ ਅਸੀਂ ਕਿਵੇਂ ਮੂੰਹ ਦਿਖਾਵਾਂਗੇ ਪਿੰਡ 'ਚ ਹਨਾ।
ਕੀਤਾ ਤਾਂ ਪੁੱਤ ਮਾੜਾ ਹੀ, ਅਸੀਂ ਕਿਹੜਾ ਉਹਨੂੰ ਚੰਗਾ ਕਹਿੰਦੇ ਆ। ਗੱਲ ਕਰ ਫਿਰ ਉਹ- ਇੱਕ ਤਾਂ ਉਹਨੇ ਮਾੜਾ ਕਰਤਾ, ਇੱਕ ਸੋਆ ਬੋਆ ਵਾਲੇ ਸਾਨੂੰ ਟਿਕਣ ਨੀ ਦਿੰਦੇ ਗੇ, ਚੁਗਲੀਆਂ ਵਾਲੇ ਹੈਂ।
ਹਾਂ, ਫਿਰ ਇਹੀ ਤਾਂ ਪੰਗਾ ਪੈਂਦਾ ਨਾ, ਮੂੰਹ ਨੀ ਫੜੇ ਜਾਂਦੇ ਲੋਕਾਂ ਦੇ, ਦੋ ਦੀਆਂ ਚਾਰ ਸੁਣਾਉਂਦੇ ਹੈਗੇ ਆ।
ਫਿਰ ਕਿਸੇ ਦਾ ਤਾਂ ਚਾਰ ਸੁਣਾਉਂਦੇ ਆ ਕਿ ਦਾਤੀ ਦੇ ਤੇ ਇੱਕ ਪਾਸੇ ਦਿੰਦੇ ਆ, ਲੋਕਾਂ ਦੇ ਦੋਨੀ ਪਾਸੇ ਆ। ਹੁਣ ਦੱਸ ਕੀ ਕਰੀਏ, ਕਿਹੜੇ ਖੂਹ ਚ ਡਿੱਗ ਗਏ ਅਸੀਂ ਤਾਂ, ਨਾ ਮਰਿਆ ਨਾ ਜਿਉਂਦੇ, ਇੱਕ ਸਾਨੂੰ ਉਹ ਤੋਂ ਪੋਗਾ ਵਾਲੇ ਨੇ ਪਤਾ।
ਹਾਂ, ਇਹ ਤਾਂ ਗੱਲ ਹੈਗੀ ਹੈਗੀ ਨਾ।
ਘਰੇ ਜਵਾਕ ਸਾਡੇ ਲੜੀ ਜਾਂਦੇ ਨੇ ਵੀ ਇਹਨੂੰ ਘਰੋਂ ਕੱਢ ਦੇ
ਕੋਈ ਗੱਲ ਨੀ, ਹੋਰਾਂ ਦਾ ਤਾਂ ਦੇਖ ਮਾਸੀ ਮੈਂ ਠੇਕਾ ਨੀ ਲੈਂਦਾ, ਸੁਖਜੀਤ ਨੂੰ ਚੱਲ ਸਮਝਾ ਦੂੰ ਮੈਂ ਆਪਦੀ ਭਾਸ਼ਾ ਚ।
ਹੈਂ। ਸੁਖਜੀਤ ਹੀ ਕਰਦੀ ਹੈ ਹੇਠਲੀਆਂ ਉਤਲੀਆਂ, ਹੋਰ ਨੀ ਕੋਈ ਆਉਂਦਾ ਸਾਡੇ ਘਰੇ, ਕੋਈ ਨੀ ਆਉਂਦੀ, ਇਹੀ ਆਉਂਦੀ ਹੈ ਇਕੱਲੀ।
ਹੈਂ। ਅੱਛਾ
ਹਾਂ, ਇਹੀ ਕਦੇ ਬਹੂ ਕੋਲੇ ਆਈ, ਕਦੇ ਮੇਰੇ ਕੋਲੇ, ਕਦੇ ਕੁਛ ਕਹੂ, ਕਦੇ ਕੁਛ ਕਹੂ, ਬਾਹਰ ਜਾ ਕੇ ਫਿਰ ਲੋਕਾਂ ਦੇ ਕੋਲੇ ਕਚਰੀ ਫਿਰਦੀ ਹੈ।
ਅੱਛਾ, ਬੜੀ ਆ ਫਿਰ ਇਹ ਤਾਂ। ਉਹ ਵੀ ਵਗ ਜਾਂਦੀ ਆ, ਕਹਿ ਦਿੰਦੀ ਆ ਮੇਰਾ ਜੀ ਨੀ ਲੱਗਦਾ, ਮੈਂ ਇਹਨਾਂ ਦੇ ਜਾ ਕੇ ਆਉਣਾ।
ਹਾਂ, ਚੁਗਲੀਆਂ ਕਰਨ ਜਾਂਦੀ ਹੈ, ਜੀ ਕਾਹਨੂੰ ਨੀ ਲੱਗਦਾ, ਚੁਗਲੀਆਂ ਕਰਦੀ ਹੈ ਸਾਰਾ ਦਿਨ, ਘਰ ਪਾੜਦੀ ਹੈ ਲੋਕਾਂ ਦੇ।
ਮੈਂ ਕਿਹਾ ਚੱਲ ਬਹਿ ਜਾ। ਅੱਛਾ, ਚੱਲ ਕੋਈ ਗੱਲ ਨੀ ਮਾਸੀ, ਉਹਨੂੰ ਤਾਂ ਮੈਂ ਸਮਝਾ ਦੂੰਗਾ।
ਆਹੋ।
ਉਹ ਤਾਂ ਸਾਰੀ ਦੁਨੀਆ ਮੂੰਹ ਤਾਂ ਆਪਾਂ ਕਿਸੇ ਦੇ ਫੜ ਨੀ ਸਕਦੇ ਨਾ, ਕੱਲੀ ਸੁਖਜੀਤ ਹੈ ਨੀ, ਗੱਲਾਂ ਤਾਂ ਸਾਰੀ ਕਰਦੇ ਰਹਿੰਦੇ ਹੈਗੇ ਹਨਾ।
ਹਾਂ ਪੁੱਤ, ਉਹਨੂੰ ਕਹਿ ਦੀ। ਆਪਾਂ ਕੀ ਫਿਰ ਉਹ ਤਾਂ ਪੁੱਤ ਹੁਣ ਗੱਲਾਂ ਹੀ ਤੇ ਲੋਕਾਂ ਨੂੰ ਬੇਲ ਥਿਆ ਗਈ ਜਦੋਂ ਆਪਦਾ ਮਾੜਾ ਸੁਣ ਹੈਂ।
ਹਾਂ, ਪਰ ਹਾਂ ਵੀ ਉਹ ਚੱਲ ਮੈਂ ਗਲਤੀ ਮੰਨਦਾਗਾ ਵੀ ਭਈ ਸੁਖਜੀਤ ਤੁਹਾਡੇ ਘਰੇ ਆ ਕੇ ਉਹ ਨੀਕੀ ਕਰਦੀ ਆ ਦੋਹਾਂ ਚ ਹੈ।
ਹਾਂ ਕਰਦੀ ਐ, ਹਟਦੀ ਨੀ, ਹਟਦੀ ਨੀ, ਐ ਹੋ ਗਿਆ, ਐ ਹੋ ਗਿਆ, ਐਂ ਕਰੀ ਜਾਊਗੀ ਸਾਰਾ ਦਿਨ।
ਹਾਂ, ਉਹ ਆਇਆ ਮਾਸੀ, ਆਹ ਤੂੰ ਤਾਂ ਨੀ ਲੜਦੀ ਲੁੜਦੀ ਨੂੰਹ ਨਾਲ ਕਦੇ ਆਏ ਹੋਵੇ?
ਨਾ ਪੁੱਤ, ਮੈਂ ਨੀ ਲੜਦੀ, ਮੈਂ ਲੜ ਕੇ ਕੀ ਲੈਣਾਗਾ, ਹੁਣ ਲੜ ਕੇ ਵੀ ਕੀ ਕਰਾਂਗੇ, ਮੁੰਡਾ ਮਰਵਾ ਲੂੰਗੀ ਮੈਂ ਆਪਦਾ, ਆਪਦਾ ਘਰ ਪੱਟ ਲਾਂਗੇ।
ਇਹ ਤਾਂ ਗੱਲ ਹੈ ਕਿ ਮੈਂ
ਹੁਣ ਜਿਹੜਾ ਕੁਛ ਬਣਨਾ ਸੀ ਉਹ ਤਾਂ ਦੁਬਾਰੇ ਗੱਲ ਮੁੜਦੀ ਨੀ ਕੰਮ।
ਪੱਕਾ ਫਿਰ ਇਹ ਤਾਂ ਹੁਣੀ ਗਈ ਆ।
ਆ ਹੁਣੀ ਗਈ ਆ ਹਜੇ ਇੱਥੇ ਕਿਸੇ ਦੇ ਹੋਰ ਵੜ ਗਈ ਹੋਊ ਦੱਸ।
ਚੱਲ।
ਇਹਨੂੰ ਵੀ ਅੱਜ ਹੀ ਪਤਾ ਲੱਗੂਗਾ ਵੀ ਸਾਰਿਆਂ ਨੂੰ ਸਾਡੇ ਘਰ ਹੀ ਇੱਛਾ ਹੈ ਇਹਨੂੰ ਚੁਗਲੀਆਂ ਕਰਨ, ਫਿਰ ਲੋਕਾਂ ਦੇ ਕਰਦੀ ਫਿਰਦੀ ਹੈਗੀ। ਇਹਦੀ ਗੁੱਤ ਪੱਟੂਗਾ ਮੁੰਡਾ, ਫੇਰ ਪਤਾ ਲੱਗੂ ਜੇ ਮੁੰਡੇ ਚ ਕਣ ਕੰਡਾ ਹੋਇਆ ਮਾੜਾ ਮੋਟਾ।
ਆਹ।
ਹਾਏ ਹਾਏ, ਇੱਕ ਤਾਂ ਗਰਮੀ ਇੰਨੀ ਹੋ ਰਹੀ ਨਾ ਕੁੱਤੇ ਦੀ, ਇੱਕ ਬੇਵਾੜੇ ਉਹਨੇ ਪਾਰਾ ਵਧਾਤਾ। ਲੈ ਕੰਮ ਧੰਦਾ ਫੇਰ ਹੀ ਕਰੂੰਗੀ, ਪਹਿਲਾਂ ਮਾੜਾ ਮੋਟਾ ਦਮ ਲੈ ਲਾਂ। ਆਈ ਨਹੀਂ ਪਤਾ ਜੇ ਉਹ ਆ ਗਿਆ ਕਿਸੇ ਪਾਸੋਂ, ਹੁਣ ਲੱਗ ਜੂਗਾ ਗਾਲਾਂ ਦੇਣ। ਚਲ ਉਹ ਤਾਂ ਹਜੇ ਆਉਂਦਾ ਨਹੀਂ, ਮੈਨੂੰ ਕਹਿੰਦਾ ਬਾਰਾਂ ਇੱਕ ਵਜੇ ਆਉਂਗਾ ਮੈਂ ਤਾਂ। ਹਾਏ।
ਹਾਂ, ਮੱਕੀ ਗੁੱਡ ਕੇ ਆਈ ਆ?
ਨਾ ਤੂੰ ਆ ਗਿਆ, ਮੈਨੂੰ ਆਏ ਨਹੀਂ ਆਖਿਆ ਵੀ ਰੋਟੀ ਰਾਟੀ ਲਾ ਦੇ, ਮੈਨੂੰ ਫੋਨ ਕਰ ਦਿੰਦਾ ਪਹਿਲਾਂ।
ਅੱਛਾ, ਫਿਰ ਬਣਾ ਦਾਂਦੀ
ਹੋਰ ਬਣਾ ਦਿੰਦੀ ਰੋਟੀ ਤਾਂ ਹੁਣ ਬਣਾਉਣੀ ਸੀ।
ਨਾ। ਹਾਂ ਪਈਆਂ, ਕੰਮ ਕੌਣ ਕਰੂ ਮੈਨੂੰ ਐ ਤਾਂ ਦੱਸ ਦੇ, ਤੂੰ ਰਹਿਣੀ ਕਿੱਥੇ ਆ?
ਵੇ ਮੈਂ ਤਾਂ ਮੈਂ ਤਾਂ ਹਜੇ ਹੁਣੇ ਗਈ ਸੀ,
ਹੁਣੇ ਕਿਉਂ ਗਈ ਸੀ? ਗਿਆ ਤਾਂ ਮੈਂ ਤਾਂ ਤੈਨੂੰ ਭਾਲਦਾ ਫਿਰਦਾ, ਮੈਂ ਜਾਣਾ ਮਾਨਸਾ, ਮੈਂ ਕਿਹਾ ਕੱਪੜੇ ਕੁਪੜੇ ਕੱਢ ਦੂ, ਕੋਈ ਪ੍ਰੈਸ ਕਰ ਦੂਗੀ।
ਘਰੇ ਆਇਆ ਸੀ ਤੂੰ?
ਘਰੇ ਹੀ ਸੀਗਾ ਮੈਂ, ਦੋ ਘੰਟੇ ਡਿੱਕੀ ਗਿਆ ਤੈਨੂੰ ਕਿ ਨਿਕਲੀ ਕਿੱਥੇ ਸੀ,
ਵੇ ਮੈਂ ਮੈਂ ਚਾਚੀ ਦੇ ਘਰੇ ਗਈ ਸੀ, ਉਹਨਾਂ ਦਾ ਉਹ ਬਹੂ ਦਾ ਪਤਾ ਲੈਣ ਗਈ ਸੀ ਮੈਂ ਤਾਂ ਮਾੜਾ ਜਿਹਾ।
ਕੀ ਕਰਨ ਗਈ ਸੀਗੀ, ਤੇ ਕੀ ਬਣਿਆ?
ਉਹ ਉਹਨਾਂ ਦਾ ਮੁੰਡਾ,
ਪਤਾ ਲੈਣ ਗਈ ਸੀ ਕਿ ਸਵਾਦ ਆ?
ਬਹੂ ਦਾ ਪਤਾ ਲੈਣ ਗਈ ਸੀ, ਉਹਨਾਂ ਦਾ ਮੁੰਡਾ ਛੱਡ ਕੇ ਨਾ ਉਹਨੂੰ, ਤੇ ਉਹ ਬਾਹਰ ਵਗ ਗਿਆ।
ਹਾਂ, ਅੱਛਾ, ਫਿਰ ਤੈਨੂੰ ਕੀ ਹੈ, ਬਾਹਰ ਜਾਵੇ ਅੰਦਰ ਜਾਵੇ ਫੇਰ?
ਹਾਂ, ਕੱਲੀ ਨੂੰ ਛੱਡ ਗਿਆ। ਹੋਰ ਫੇਰ ਕੀ, ਪੈਸੇ ਤੇ ਲੈ ਕੇ ਆਈ ਸੀ, ਮੈਂ ਕਿਹਾ ਊਂ ਤਾਂ ਉਹ ਨਹੀਂ ਦੱਸਦੀ।
ਹਾਂ, ਏਦਾਂ ਤੈਂ ਕੀ ਕਰਨਾ ਭੇਤ ਸਿਹਤ ਲੈ ਕੇ?
ਉਹ ਪੈਸੇ ਤੇ ਲੈ ਕੇ ਮੈਂ ਕੀ ਕਹਾਂ, ਕੁਛ ਕਰਨਾ ਮੈਂ?
ਮੇਰੇ ਸਾਲਕੜੇ ਦੀ ਬੇਟੀ ਉਹ ਹੈ, ਹਾਂ, ਉਹ ਲਾ ਕੇ ਉਹਨਾਂ ਨੂੰ ਲੜਾਈ ਲੜਾਈ ਇੰਨੀ ਐ,
ਓਏ ਮਾਰੀ ਮੈਂ ਮੈਂ ਕਿਸੇ ਨੂੰ ਕੁਛ ਨਹੀਂ ਆਖਿਆ, ਕਿਸੇ ਨੂੰ ਕੁਛ ਆਖਿਆ ਕੀ ਨਹੀਂ ਆਖਿਆ ਤੈਨੂੰ? ਮੇਰੇ ਪਿਓ ਦੀ ਰਾਨੀ ਨੇ ਕੁਛ ਆਖਤਾ ਮੈਂ?
ਤੇਰੀ ਕੁਛ ਲੱਗਦੀ ਲਾਂਭਾ ਦੇ ਕੇ ਗਈ ਹੈਗੀ।
ਕੌਣ ਲੈ ਗਈ ਤੈਨੂੰ ਲਾਂਭਾ?
ਕਹਿੰਦੀ ਆ ਜਾਂਦੀ ਆ ਮੋਤੀ ਜੀ, ਕਹਿੰਦੀ ਸਾਡੇ ਨੂੰਹਾਂ ਸੱਸਾਂ 'ਚ ਫਰਕ ਪਵਾਤਾ, ਕਹਿੰਦੀ ਉਹਨੂੰ ਘਰੋਂ ਬੰਨ ਕੇ ਰੱਖ ਲਾ, ਕੰਮ ਨਹੀਂ ਕਰਦੀ ਤੂੰ, ਧੰਦਾ ਨਹੀਂ ਕਰਦੀ।
ਉਹਨਾਂ ਦੇ ਭਾਗ ਜਾ, ਉਹਦੀ ਉਹਦੀ ਨੂੰਹ ਨੂੰ ਸਾਂਭ ਲਾ। ਹਾਂ
ਆਮਲਾ ਨਾਲੇ ਤਾਂ ਤੂੰ ਕੀ ਅੰਬ ਲੈਣ ਜਾਨੀ ਆ?
ਹਾਂ, ਮੈਂ ਥੋੜੇ ਬਾਗ ਦੇ ਲੰਗਾ ਫਿਰ ਤੇਰੇ।
ਲੰਗਰ ਨਹੀਂ ਪੱਕਦੇ ਨਾਲੇ ਹੋਰ ਨਹੀਂ, ਬੇਲੀ ਹੰਕਾਰੀ ਹੋਈ।
ਹਾਂ, ਮਾਰਨ ਲੱਗ ਜਾਂਦਾ ਮੈਨੂੰ ਜਦਾ ਕਦੋਂ
ਫਿਰ ਮਾਰਾਣਾ ਜੋ ਪੰਗੇ ਕਰਦੀਆਂ ਘਰੇ ਤੇਰੇ ਇੱਥੇ ਏਡਾ ਏਡਾ ਗੰਦ ਚੜਿਆ ਪਿਆ, ਤੂੰ ਲੋਕਾਂ ਦੇ ਫਿਰਦੀ ਹੈਗੀ ਨਾਤੀ ਧੋਤੀ ਲਾ ਕੇ ਸੁਰਖੀਆਂ ਬਿੰਦੀਆਂ ਹੈ
ਕਰ ਲੂੰ ਕੰਮ ਹੋਰ ਕੌਣ, ਉਹਦੀ ਬਹੂ ਕਰਕੇ ਜਾਂਦੀ ਇੱਥੇ ਕੰਮ, ਮੇਰੇ ਪਿਓ ਦੀ ਰਾਨੀ ਜਿਹੜਾ ਤੈਨੂੰ ਸਿਖਾ ਕੇ ਬਾਗੀ।
ਕਰਕੇ, ਫਿਰ ਤੂੰ ਉਹਨਾਂ ਦੇ ਲੈਣ ਕਿਉਂ ਜਾਂਦੀ ਆ?
ਮੈਂ ਤਾਂ ਹੁਣ ਵੀ ਜਾਉਂ ਕੱਢ ਕੇ ਹੁਣ ਜਲੂਸ ਵੀ ਮੈਨੂੰ ਕੁੱਟਿਆ ਉਹਨੇ ਵੀ ਕਾਹਦੇ ਵਾਸਤੇ ਤੂੰ ਉਂਗਲਾਂ ਲਾ ਕੇ ਤੋਰਿਆ ਉਹਨੂੰ,
ਕੁੱਟਿਆ ਉਹਨੇ ਹੋਰ, ਫਿਰ ਕੰਮ ਹੀ ਜੋ ਛਿੱਤਣ ਵਾਲੇ ਕਰਦੀ ਆ।
ਛਤਰਾਏ ਕਰਦੀ ਆ।
ਤੂੰ ਉਹਨਾਂ ਦੇ ਲੈਣ ਦੱਸ ਕੀ ਜਾਂਦੀ ਆ? ਕਹਿੰਦੀ ਨਾਲੇ ਤਾਂ ਮੇਰੇ ਹੁੱਜਾਂ ਲਾ ਦੂੰ, ਨਲੇ ਲਾ ਦੂੰ ਬਹੂ ਦੇ, ਰਹਿੰਦੀ ਖੁੰਦੀ ਕਹਿੰਦੀ ਉਹਨੂੰ ਭਾਲਦੀ ਰਹਿੰਦੀ ਆ ਜੇਠ ਨੂੰ ਵੀ ਮੈਂ ਕਿਵੇਂ ਪਾੜ ਪਵਾਵਾਂ।
ਵੇ ਮੈਂ ਤਾਂ ਮੇਰੇ ਪਿਓ ਤੇਰੇ ਨੂੰ ਡਾਲ ਨਹੀਂ ਆਖਿਆ, ਕੁਛ ਵੀ ਨਹੀਂ ਆਖਿਆ, ਉਹਦੇ ਮੂੰਹ ਤੇ ਲੈ ਚੱਲੂ ਮੈਂ ਤੈਨੂੰ,
ਮੂੰਹ ਤੇ ਲੈ ਚੱਲੂ, ਉਹ ਮੇਰੇ ਮੂੰਹ ਤੇ ਸੀ। ਉਹੀ ਘਾਬਰੀਆਂ।
ਮੂੰਹ ਤੇ ਨੀ ਤੇਰੇ।
ਗੱਲ ਸੁਣ ਮੇਰੀ ਇੱਕ, ਗੁੱਸਾ ਗੁੱਸਾ ਨਹੀਂ ਕਰਦੇ ਹੁੰਦੇ, ਗੱਲ ਤਾਂ ਸੁਣ ਲੈ, ਪਰ ਗੱਲ ਤਾਂ ਸੁਣ ਲੈ, ਮੈਂ ਤੈਨੂੰ ਦੱਸਦਾ ਗੱਲ।
ਪਰ ਆ ਮੈਨੂੰ ਮੈਨੂੰ ਨਾ ਬੁਲਾਈ ਹੋਈ, ਪਰ ਆ ਬਸ ਮੈਨੂੰ ਨਾ ਬੁਲਾ।
ਸਵਾਦ ਤਾਂ ਸਾਰੀ ਦੁਨੀਆ ਲੈਂਦੀ ਆ, ਸਾਰਿਆਂ ਨੂੰ ਪਤਾ ਹੈ ਕਿ ਨਾਮ ਤੇ ਤੇਰਾ ਤੇਰਾ ਮੈਂ ਤੈਨੂੰ ਤਾਂ ਹੀ ਕਹਿਣਾ, ਨਾਮ ਤੇਰਾ ਲੈ ਲੈਂਦੀ ਆ, ਤੂੰ ਦੁੱਖ ਸੁੱਖ ਵੰਡਣ ਲੱਗ ਜਾਨੀ ਆ ਜਾਂ ਗੱਲ ਕਰਦਾ ਨੀ ਆ, ਚੰਗਾ ਕਿ ਮਾੜਾ ਕਿ ਤੈਨੂੰ ਵਿੱਚ ਕੀ ਪੈਣ ਦੀ ਲੋੜ ਹੈਗੀ ਕਿਹਦੇ?
ਫਿਰ ਮੈਨੂੰ ਕੱਲੀ ਨੂੰ ਕਿਉਂ ਕਹਿੰਦੀ ਆ? ਫਿਰ ਤੈਂ ਮੇਰੇ ਕਿਉਂ ਮਾਰਿਆ? ਤੈਂ ਮੇਰੇ ਕਿਉਂ ਮਾਰਿਆ ਹੁਣ?
ਉਹ ਤਾਂ ਮੈਂ ਤਾਂ ਮਾਰਿਆ, ਘਰੇ ਤਾਂ ਤੂੰ ਖੜਦੀ ਨਹੀਂ ਹੈਗੀ, ਲਾ ਕੇ ਟੌਰ ਸ਼ਕੀਨੀਆਂ, ਕਦੇ ਉਹਨਾਂ ਦੇ ਬਾਗੀ ਕਦੇ ਕਿਹਦੇ ਬਾਗੀ, ਤੈਨੂੰ ਕੀ ਲੋੜ ਆ, ਤੂੰ ਆਪਦੇ ਘਰੇ ਰਹਿ।
ਰਹਿੰਦੀ ਮੈਂ ਵੀ ਨੀ ਹੁਣ ਬਸ। ਹਾਂ, ਕਿਉਂ ਕਿਉਂ ਮਾਰਿਆ ਤੇ ਮੇਰੇ ਮੇਰੇ ਗੱਲ ਤੋਂ ਉਹ ਤੀਵੀਂ ਪਿੱਛੇ ਲੱਗ ਕੇ ਮਾਰਿਆ।
ਫਿਰ ਹੈ ਲੈ ਫਿਰ ਗੱਲ ਤਾਂ ਫਿਰ ਗੱਲ ਅੱਛਾ, ਉਹ ਬੰਦਾ ਜਾ ਵੀ ਭੱਜ ਗਿਆ, ਉਹਨੂੰ ਛੱਡ ਕੇ ਤੂੰ ਵੀ ਕਹੀ ਨਹੀਂ ਮੈਂ ਨਹੀਂ ਰਹਿੰਦੀ, ਕਦੇ ਊਂ ਤਾਂ ਨਹੀਂ ਕਦੇ ਗਿੜਮਿੜ ਜੀ ਕਰ ਲਈ?
ਹਾਂ, ਮੈਂ ਤਾਂ ਭੈਣ ਨਹੀਂ ਚਾਹੁੰਦੀ ਇਹ ਕੰਮ ਦੀ, ਇਹ ਕੰਮ ਦੀ ਭੈਣ ਚੋਦੀ ਉਹਨਾਂ ਜੁਕ ਦੇ ਛੱਡ ਕੇ ਵਗ ਜਾਂਦੀ।
ਫੇਰ ਫਿਰ ਫਿਰ ਗੱਲਾਂ ਕਰ ਗੱਲਾਂ ਕਰ ਕਰਕੇ ਕਿਉਂ ਤੂੰ ਉਹ ਕਰਦੀਆਂ?
ਹਾਂ, ਤੂੰ ਘਰ ਦੇਖ ਲੈ, ਬਹੁਤ ਚਿਪਸ ਲਵਾ ਕੇ ਘਰ ਤੇ ਮੇਰੇ।
ਫਿਰ ਉਹ ਤਾਂ ਤੇਰੇ ਸਹਾਰੇ ਆ। ਆਹ ਆ ਇੱਥੇ ਤਾਂ ਲੱਗਿਆ ਫਰਸ਼, ਆ ਰੇਤਾ ਦੇਖੀ, ਰੇਤਾ ਦੇਖੀ, ਆ ਆ ਤਾਂ ਦੇਖ ਲੈ, ਆ ਤਾਂ ਦੇਖ ਲੈ, ਕੰਮ ਤੇ ਨਹੀਂ ਜਾਂਦਾ, ਆ ਤਾਂ ਦੇਖ ਲੈ, ਆ ਤਾਂ ਕਰ ਲੈ।
ਹਾਂ, ਜਿੰਨਾ ਚਿਰ ਢੋਲੀ ਚਾਟਾ ਰਹਿੰਦਾ ਉਨਾ ਚਿਰ ਕੰਮ ਤੇ ਨਹੀਂ ਜਾਂਦਾ ਤੂੰ।
ਚਿਪਸ ਲੱਗੂ ਜਦੋਂ ਭੈਣ ਮਰਾਵੇ, ਚਿਪਸ ਨੂੰ ਕਿਹੜਾ ਤੂੰ ਲੱਲਰ ਲਾ ਦੇਂਗੀ? ਜਾਣਾ ਤਾਂ ਲੋਕਾਂ ਦੇ, ਮਹਿਲ ਤਾਂ ਲੋਕਾਂ ਦੀ ਧੂਣੀ ਆ ਹੈ।
ਮੈਂ ਧੋਣੀ ਆ, ਜਦੋਂ ਜੀ ਕਰਦਾ ਢਾਹ ਢਾਹ ਕੁੱਟ ਦਿੰਦਾ।
ਹੋਰ ਆਪਦਾ ਕੋਈ ਲੀੜਾ ਆ ਦੇਖ, ਲੀੜਾ ਕੋਈ ਕੱਪੜਾ ਨਹੀਂ, ਕੋਈ ਕਿਤੇ ਕੁਛ ਨਹੀਂ। ਤੈਨੂੰ ਐਂ ਵੀ ਨਹੀਂ ਪਤਾ ਮੇਰੇ ਘਰੇ ਕੀ ਹੋਈ ਜਾਂਦਾ, ਕੀ ਪਈ ਜਾਂਦਾ ਹੈਗਾ।
ਧੋ ਦੂੰਗੀ ਕੱਪੜੇ ਜਿਹੜੇ ਕਹਿ ਕੇ ਬਰਾਤ ਚ ਜਾਣਾ ਪੈਣਾ, ਕਿੱਦੇ ਧੋ ਦੇਂਗੀ?
ਕਿੱਦੇ ਧੋ ਦੇਂਗੀ, ਕਿੱਦੇ ਧੋ ਦੇਂਗੀ, ਐਂ ਤਾਂ ਦੱਸ ਦੇ।
ਅੱਗੇ ਤੈਨੂੰ ਉਹੀ ਧੋ ਕੇ ਦੇ ਕੇ ਜਾਂਦੀਆਂ ਨੇ।
ਆ ਦੇਖ, ਆ ਦੇਖ, ਕਦੀ ਉਹੀ ਮੈਂ ਉਹਨਾਂ ਦਾ ਨਾਮ ਨਹੀਂ ਲਿਆ, ਮੈਂ ਤਾਂ ਕਦੇ ਘਰੇ ਵੀ ਨਹੀਂ ਗਿਆ। ਆਹ ਹੁਣ ਰਾਹ ਚ ਖੜਾ ਕੇ ਲਾਂਭਾ ਦੇ ਕੇ ਗਈ ਐ। ਲੈ ਕਿਉਂ ਲਾਂਭੇ ਲੈਣੀ ਆ?
ਤੂੰ ਵਗ ਜਾ ਕਰ, ਤੂੰ ਲੈ ਕਰ ਸਵਾਦ। ਹਾਂ, ਪਹਿਲਾਂ ਉਹਨਾਂ ਦਾ ਮੁੰਡਾ ਪੱਟ ਲਿਆ, ਹੁਣ ਤੂੰ ਪੱਟ ਲਿਆ ਉਹਨੂੰ।
ਤੂੰ ਹੀ ਲੈ, ਤੂੰ ਹੀ ਲੈ ਲੈ, ਤੂੰ ਹੀ ਲੈ ਲੈ, ਉਹੀ ਬਹੁਤ ਆ।
ਹਾਂ
ਮੈਥੋਂ ਤਾਂ ਤੂੰ ਨਹੀਂ ਸਮਝਦੀ, ਹੋਰ ਤੋਂ ਮੈਂ ਦੱਸ ਕੀ ਲੱਲਰ ਲਾ ਦੂਗੀ ਦੂਜੀ ਕੀ, ਜਦੋਂ ਇੱਕ ਹੀ ਨਹੀਂ ਟਿਕਦੀ ਹੈਗੀ।
ਹਾਂ, ਹੁਣ ਤੱਕ ਅੱਜ ਤੱਕ ਤੂੰ ਮੇਰੇ ਕਦੇ ਹੱਥ ਨਹੀਂ ਲਾਇਆ ਸੀ, ਉਹ ਤੀਵੀਂ ਮਗਰ ਲੱਗ ਕੇ ਤੇ ਮੇਰੇ ਥੱਪੜ ਮਾਰੇ।
ਹੱਥ ਨਹੀਂ ਲਾਇਆ ਸੀ, ਮੈਂ ਕਿਸੇ ਮਗਰ ਨਹੀਂ ਲੱਗਿਆ ਹੈਗਾ।
ਹਾਂ, ਮਹੀਨਾ ਹੋ ਗਿਆ ਦੇਖਦੇ ਨੂੰ।
ਮੈਨੂੰ ਮਹੀਨਾ ਹੋ ਗਿਆ ਦੇਖਦੇ ਨੂੰ, ਮੈਂ ਕਿਹਾ ਚੱਲ ਸਮਝੂ ਸਮਝ ਜੂ।
ਮੈਂ ਤਾਂ ਕੰਮ ਕਰਦੇ ਭੈਣ ਚਦਾ ਰੋਟੀਆਂ ਖੜੀਆਂ ਹੋ ਕੇ ਮੈਂ ਨਹੀਂ ਕਰਦੀ,
ਬਸ ਘਰੋਂ ਨਾ ਪੈਰ ਰੱਖੀ, ਜਮਾ ਨਾ ਰੱਖੀ, ਜਮ ਜਮਾ ਨਾ ਕੰਮ ਕਰੀ, ਬਸ ਘਰੋਂ ਪੈਰ ਨਾ ਪੱਟੀ, ਕੁਛ ਮਰਜ਼ੀ ਹੋਈ ਜਾਵੇ, ਠੀਕ ਹੈ?
ਉਸ ਮਰਜ਼ੀ ਹੋਈ ਜਾਵੇ।
ਹਾਂ, ਆਹ ਤੇਲ ਜਾ ਲਾ ਲਾ ਜੇ ਮਾੜਾ ਮੋਟਾ ਵੱਧ ਵੱਧ ਹੋ ਜਾਏਗਾ ਲੱਫੜਾ, ਕੋਈ ਨਹੀਂ, ਇੰਨੇ ਨਾਲ ਲੋਟ ਨਹੀਂ ਆਉਂਦੀ ਸੀ ਤੂੰ।
ਵੱਧ ਵੱਧ ਵੱਜਿਆਗਾ ਹਕਾਰਿਆ ਹੋਇਆ ਜਾ ਚੰਬੜਿਆ ਤਾਂ ਤੀਵੀਆਂ। ਇਹਨੂੰ ਦੱਸ ਕੀ ਲਾਂਭਾ ਦੇਣਾ ਸੀ ਮੇਰੇ ਕੋਲੋਂ ਦੀ, ਮੇਰੇ ਪਿਓ ਦੀ ਰੰਨ ਫਿਰਦਾ ਗਾ ਲੋਕਾਂ ਦੇ ਘਰੇ, ਧੱਕੇ ਤਾਂ ਆਪ ਖਾਂਦਾ ਲੋਕਾਂ ਦੇ, ਕਹਿੰਦਾ ਮੈਨੂੰ ਆ।
ਲੈ ਪੱਲੀ ਜਿਹੀ ਲਾਈ ਦਿੰਨੀ ਆ, ਹਵਾ ਜੀ ਲੱਗ।
ਇਹਨੂੰ ਪੁੱਛਦੇ ਆਂਗੇ, ਆਹ ਖੜੀ ਆ ਭਰਜਾਈ। ਹੋਰ ਭਰਜਾਈ ਕਿਵੇਂ ਆ?
ਵਧੀਆ, ਠੀਕ ਠਾਕ।
ਹੈਂ, ਅੱਛਾ ਪਾਥੀਆਂ ਢੱਕਦੀਆਂ,
ਹਵਾ ਲਾਉਂਦੀ ਸੀਗੀ, ਚੱਕਦੀ ਸੀ, ਪਾਥੀਆਂ ਢੱਕੀਆਂ ਹੋਈਆਂ, ਮੈਂ ਕਿਹਾ ਧੁੱਪ ਜੀ ਵਧੀਆ ਨਿਕਲੇ।
ਮੈਂ ਲਵਾਵਾਂ ਹੱਥ?
ਨਾ ਨਾ, ਲੋੜ ਹੀ ਨਹੀਂ। ਤੂੰ ਕਿਵੇਂ ਇੱਧਰ?
ਅੱਛਾ, ਸੁਖ ਸੁਖਜੀਤ ਨਹੀਂ ਦੇਖੀ?
ਕਿ ਸੁਖਜੀਤ ਦੱਸ ਵੀ ਕਿਵੇਂ ਜੇਬ 'ਚ ਪਾ ਰੱਖੀ ਹੈਗੀ? ਤੇਰੀ ਰੋਜ਼ ਹੀ ਸੁਖਜੀਤ ਗਮਾਚੀ ਰਹਿੰਦੀ ਆ।
ਕਿਉਂ?
ਤੂੰ ਗਮਾਚਦਾ ਕਿ ਤੇਰੀ ਸੁਖਜੀਤ ਗਮਾਚਦੀ ਆ? ਮੈਨੂੰ ਇਹ ਗੱਲ ਨਹੀਂ ਸਮਝ ਆਈ।
ਜਿਵੇਂ ਤੇਰੇ ਘਰ ਵਾਲਾ ਗਮਾਚਦਾ ਰਹਿੰਦਾ, ਉਵੇਂ ਮੇਰੇ ਵਾਲੀ ਗਮਾਚਦੀ ਰਹਿੰਦੀ ਆ, ਬਸ ਫਰਕ ਇੰਨਾ ਕਿ ਮੇਰੇ ਵਾਲੀ ਥਿਆ ਜਾਂਦੀ ਆ ਘੰਟੇ ਅੱਧੇ ਘੰਟੇ ਨੂੰ, ਤੇਰੇ ਵਾਲਾ ਗਾਇਬ ਹੀ ਹੋ ਜਾਂਦਾ, ਮੁੜ ਕੇ ਆਉਂਦਾ ਨਹੀਂ ਹੈਗਾ।
ਗਮਾਚਿਆ ਨਹੀਂ ਹੈਗਾ, ਕੰਮ ਤੇ ਗਿਆ ਹੋਇਆ। ਐਵੇਂ ਨਾ ਸਾਰੇ ਜਣੇ ਹਾਂ ਹੀ ਕਰੀ।
ਕਿਹੜੇ ਕੰਮ ਤੇ ਵਗ ਗਿਆ, ਸਾਨੂੰ ਵੀ ਦੱਸ ਦੇ, ਅਸੀਂ ਵੀ ਵਗ ਜਾਂਗੇ। ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਬਿਨਾਂ ਦੱਸੇ ਵਗ? ਦੱਸ।
ਨਾ ਤੈਨੂੰ ਕੰਮ ਹੀ ਨਹੀਂ ਮਿਲਦਾ ਹੋਣਾ ਹੋ ਜਿਹਾ ਜਿਹੜਾ ਉਹ ਕੰਮ ਕਰਦਾ।
ਆ ਫੁੱਲਾਂ ਵਰਗੀ ਉਹਦੇ ਵਾਂਗੂ ਘਰੇ ਤੀਵੀਂ ਹੈਗੀ ਤੇ ਆਪ ਬਾਹਰੇ ਫਿਰਦਾ ਹੈਗਾ। ਹੈ,
ਤੇ ਫਿਰ ਕੰਮ ਤਾਂ ਕਰਨਾ ਹੀ ਆ, ਜੇ ਫੁੱਲਾਂ ਵਰਗੀ ਤੀਵੀਂ ਆ, ਇਹ ਤਾਂ ਨਹੀਂ ਹੈਗਾ ਵੀ ਡਲੇ ਖਾ ਲਾਂਗੇ ਘਰੇ।
ਇੱਥੇ ਕਿਹੜਾ ਕੰਮ ਨਹੀਂ ਤੇਰਾ ਡਿੱਗ ਪਿਆ, ਇੱਥੇ ਕਿਹੜਾ ਹੈ ਨਹੀਂ
ਇਹ ਤਾਂ ਲਾਉਣਾ ਹੀ ਆ, ਕੋਈ ਚੱਕਰ ਨਹੀਂ ਧਰਦੇ, ਇੰਨੀ ਟੈਨਸ਼ਨ ਨਾ ਲੈ।
ਹੈਂ? ਅੱਛਾ,
ਕੋਈ ਗੱਲ ਨਹੀਂ, ਤਾਂ ਮੈਂ ਢੱਕਣ ਆਹ ਪਾਥੀਆਂ ਚੱਕਣੀ ਆਈ ਸੀ।
ਨਾ ਸੱਚੀਓ ਵਗ ਗਿਆ ਕਿ ਕੰਮ ਕੁੰਮ ਤੇ ਗਿਆ? ਉਹੀ ਕਹਿਣੀ ਆ।
ਉਹ ਤਾਂ ਪਤਾ ਹੀ ਨਹੀਂ ਮੈਨੂੰ ਵੀ ਆਪ ਨੂੰ ਵੀ ਵੀ ਕੰਮ ਤੇ ਗਿਆ ਹੋਇਆ ਜਾਂ ਸੱਚੀ ਆ।
ਤੇ ਗੱਪ ਕਿਉਂ ਮਾਰਦੀ ਆ? ਉਹ ਇੱਕ ਗੱਲ ਆ, ਤੂੰ ਕੰਮ ਫਸ ਤੋਂ ਕਸੂਤੀ ਗਈ, ਕੰਮ ਟੇਢਾ ਕੀਤਾ, ਗਲਤ ਗੱਲ ਕੀਤੀ। ਕੋਈ ਹੋਰ ਪਿੰਡ ਕਰਾ ਲਾਂਦੀ ਨਾ, ਅਗਲਾ ਆਸੇ ਪਾਸੇ ਵੀ ਹੋ ਜਾਂਦਾ।
ਤੈਨੂੰ ਕੀ ਤਕਲੀਫ ਆ? ਤੂੰ ਕਿ ਮੈਨੂੰ ਮੱਤਾਂ ਦਿੰਨਾ?
ਉਹ ਮੈਂ ਇੱਥੋਂ ਦੇਖਿਆ ਨਹੀਂ ਜਾਂਦਾ ਤੇਰਾ ਹਾਲ, ਹੁਣ ਐ ਉਲਝਦੀ ਫਿਰਦੀ ਆਂ, ਕੰਧਾਂ 'ਚ ਵੱਜਦੀ ਫਿਰਦੀ ਹੈਗੀ।
ਕੋਈ ਕੰਧਾਂ 'ਚ ਨਹੀਂ ਵੱਜਦੀ, ਆਪਦੇ ਘਰੇ ਵਧੀਆ ਐਸ਼ ਦੀ ਜ਼ਿੰਦਗੀ ਜਿਉ ਰਹੀ ਹੈਗੀ ਕੋਈ।
ਪਤੀ ਆ, ਪਤੀ ਆ ਮੈਨੂੰ ਕਿਹੜੀ ਐਸ਼ ਆ ਤੇਰੀ, ਬੁੜੀ ਦਾ ਵੀ ਪਤਾ ਤੇਰੇ ਜੇ।
ਹਾਂ ਹੋਰ ਨਾ ਤੂੰ ਗਲੀਆਂ 'ਚ ਗੇੜੇ ਮਾਰਦਾ ਰਹਿਣਾ ਗਾ, ਤੂੰ ਕਾਹਦੇ ਵਾਸਤੇ ਮਾਰਦਾ ਰਹਿਣਾ ਘਰੇ? ਤੇਰੀ ਜਨਾਨੀ ਤਾਂ ਘਰੇ ਨਹੀਂ ਬੈਠੀ ਦਾ।
ਮੈਂ ਤਾਂ ਊਂ ਦੇਖਣਾ ਹੈਗਾ, ਮੈਂ ਗੇੜੇ ਕਦੋਂ ਮਾਰ ਗਿਆ?
ਕਿਹਨੂੰ ਦੇਖਣਾ ਆ?
ਆਪਦੀ ਜਨਾਨੀ ਨੂੰ ਦੇਖਣਾ, ਹੋਰ ਤੈਨੂੰ ਦੇਖੂੰਗਾ?
ਫੇਰ ਜਨਾਨੀਆਂ ਘਰੇ ਹੁੰਦੀਆਂ ਨੇਗੀਆਂ, ਹੈ ਗਲੀਆਂ 'ਚ ਫਿਰਦੀਆਂ ਰਹਿੰਦੀਆਂ।
ਉਹ ਗਲੀਆਂ 'ਚ ਕਿਉਂ ਘਰੇ ਆਇਆ ਸੀਗਾ ਤੂੰ ਦੀ ਕੀ, ਮੈਂ ਕਿਹਾ ਚੱਲ ਇਹਨੂੰ ਪੁੱਛ ਲਾਨੇ ਆ, ਤੁਹਾਡੇ ਘਰੇ ਜਾਂਦਾ ਸੀ ਮੈਂ, ਕਈ ਵਾਰ ਆ ਜਾਂਦੀ ਐ।
ਸਾਡੇ ਘਰੇ ਨਹੀਂ ਆਈ ਹੈਗੀ ਹੁਣ, ਬਾਕੀ ਦੋ ਦਿਨ ਹੋ ਗਏ ਉਹ ਤਾਂ ਆਈ ਨਹੀਂ ਹੈਗੀ। ਪਰਸੋਂ ਚੌਥੀ ਆਈ ਸੀ, ਮੁੜ ਕੇ ਤਾਂ ਆਈ ਨਹੀਂ।
ਕਿਉਂ
ਪਤਾ ਨਹੀਂ, ਮੈਨੂੰ ਲੱਗਦਾ ਬੇਬੇ ਨਾਲ ਕੋਈ ਬਹਿਸ ਹੋ ਗਈ ਸੀਗੀ ਉਹਦੀ, ਮੈਨੂੰ ਨਹੀਂ ਪਤਾ ਉਹਦੇ ਬਾਰੇ।
ਤੁਹਾਡੇ ਘਰ 'ਚ ਲੜਾਈ ਚੱਲਦੀ ਰਹਿੰਦੀ ਐ?
ਸਾਡੇ ਘਰ 'ਚ ਕਿਹੜੀ ਲੜਾਈ ਹੋਣੀ ਹੈਗੀ? ਤੁਹਾਡੇ ਘਰੇ ਹੋਊਗੀ ਲੜਾਈ ਤਾਂ।
ਲੜਾਈ ਐ, ਉਧਰੋਂ ਤੇਰੇ ਵਾਲਾ ਜੇਠ ਜਾ, ਤੇਰੇ ਵਾਲਾ ਜੇਠ ਜਾ ਤਾਂ ਆਪ ਗਲੀਆਂ 'ਚ ਗੇੜੇ ਕੱਢਦਾ ਫਿਰਦਾ, ਤੂੰ ਮੈਨੂੰ ਕਹੀ ਜਾਂਦੀ, ਤੂੰ ਆਪਦੇ ਜੇਠ ਨੂੰ ਹੀ ਸਾਂਭ ਲਾਣਾ।
ਜੇਠ ਨੀ ਜਦੋਂ ਮੈਨੂੰ ਸਮਝਦਾ ਹੈਗਾ ਭਰਜਾਈ, ਮੈਂ ਜੇਠ ਦੱਸ ਨਾ ਨਹੀਂ ਮੈਂ ਬਣਾਉਣੀ ਆ।
ਬਣਦੀ ਨਹੀਂ ਤੇਰੀ ਉਹਦੇ ਨਾਲ? ਸੱਸ ਨਾਲ, ਸੱਸ ਨਾਲ ਵੀ ਨਹੀਂ ਬਣਦੀ।
ਸੱਸ ਨਾਲ ਤਾਂ ਬਸ ਤੈਨੂੰ ਪਤਾ ਹੀ ਹੈ ਸੱਸ ਨੂੰ ਦੀ ਕਿੰਨੀ ਕੁ ਬਣਦੀ ਹੁੰਦੀ ਹੈ, ਬਣੀ ਜਾਂਦੀ ਹੈਗੀ ਵਧੀਆ, ਟਾਈਮ ਪਾਸ ਤਾਂ ਹੋ ਹੀ ਜਾਂਦਾ।
ਫਿਰ ਇੱਥੇ ਵਿਆਹ ਕਰਾ ਕੇ ਤੂੰ ਤਾਂ ਨਰਕ 'ਚ ਡਿੱਗੀ ਹੈਗੀ, ਹੋਰ ਨਹੀਂ ਤੇਥੋਂ ਭਾਲਿਆ ਗਿਆ? ਮੇਰੇ ਵਰਗੇ ਬਥੇਰੇ ਫਿਰਦੇ ਸੀਗੇ,
ਤੇਰੇ ਵਰਗੇ ਫਿਰਦੇ ਸੀ ਨਾ, ਤੂੰ ਨੀ ਨਾ ਸੀਗਾ, ਤੂੰ ਵਿਆਹਿਆ ਹੋਇਆ ਸੀ, ਫਿਰ ਤਾਂ ਤੇਰੇ ਨਾਲ ਹੀ ਕਰਵਾ ਲੈਂਦੀ ਮੈਂ।
ਭਾਲਣਾ ਪਰ ਪਿੰਡ ਦਾ ਸੀ। ਹੈਂ
ਮੈਂ ਹੀ ਕਿਹਾ ਗਾ ਵੀ ਪਿੰਡ ਦਾ ਭਾਲਣਾ ਸੀਗਾ।
ਕਹਿੰਦੀ ਫਿਰ ਤੇਰੇ ਨਾਲ ਕਰਾ ਲੈਂਦੀ, ਫਿਰ ਮੈਂ ਤਾਂ ਪਿੰਡ ਦੀ ਆ। ਅੱਛਾ ਤਾਂ ਹੀ ਮੈਂ ਚੰਗਾ ਕਰ ਕਰ ਪਾਉਣੀ ਆ।
ਜ਼ਰੂਰੀ ਥੋੜੀ ਹੈਗਾ ਵੀ ਮੈਚਿੰਗ ਮੈਂ ਨਹੀਂ ਕਰੀ, ਮੈਚਿੰਗ ਕਰਕੇ ਤੂੰ ਆਇਆਗਾ ਵੀ ਮੈਂ ਜਾਵਾਂ ਘਰੇ, ਫੇਰ ਹੀ ਮੇਰੇ ਘਰੇ ਆਇਆ ਤੂੰ।
ਕਿਉਂ ਮੈਨੂੰ ਕੀ ਸੁਪਨਾ ਆਉਂਦਾ ਹੈਗਾ? ਲੈ ਮੈਨੂੰ ਕੀ ਸੁਪਨਾ ਆਉਂਦਾ ਵੀ ਤੈਂ ਕਿਹੜਾ ਸੂਟ ਪਾਇਆ ਹੈਗਾ?
ਫਿਰ ਮੈਨੂੰ ਕਿਹੜਾ ਸੁਪਨਾ ਆ ਗਿਆ ਸੀ ਵੀ ਤੂੰ ਟੀ-ਸ਼ਰਟ ਬਲੈਕ ਪਾ ਰੱਖੀ ਹੈਗੀ, ਮੈਂ ਵੀ ਉਹੀ ਪਾ ਲਾਂ।
ਕਈ ਵਾਰ ਆ ਗਿਆ ਹੋਵੇ ਮਹਾ ਤੈਨੂੰ ਜ਼ਿਆਦੇ ਸੁਪਨੇ ਆਉਂਦੇ ਆ।
ਹੋਰ ਤੇਰੇ ਹੀ ਆਉਣਗੇ ਸੁਪਨੇ, ਮੈਨੂੰ ਦੱਸ।
ਚੱਲ ਮੈਂ ਤਾਂ ਤੈਨੂੰ ਐਂ ਕਹਿਣਾ, ਕਿੰਨਾ ਕੁ ਚਿਰ ਜ਼ਿੰਦਗੀ ਕੱਟੀ ਜਾਏਂਗੀ, ਆਪਦਾ ਕੋਈ ਹੋਰ ਅੱਲਾ ਵਸੀਲਾ ਦੇਖ ਲੈ, ਹੋਰ ਕਿਤੇ ਵਗ ਜਾ।
ਬੋਲੋ।
ਉਹਦਾ ਬੰਦਾ ਪਹਿਲੇ ਨਹੀਂ ਚੱਜਦਾ ਸੀ, ਉਹ ਚ ਦੱਸ ਤੈਨੂੰ ਕੀ ਦੀ ਗਿਆ।
ਤੇਰਾ ਦੋਸਤ ਹੈਗਾ, ਇੰਨਾ ਕੁ ਤਾਂ ਤੂੰ ਜਾਣਦਾ ਹੀ ਆ ਉਹਨੂੰ।
ਫਿਰ ਦੋਸਤਾ ਤਾਂ ਹੀ ਕਹਿਣਾ ਸੱਜਰੀਏ, ਤਾਂ ਹੀ ਕਹਿਣਾ ਵੀ ਹੈ ਨਹੀਂ ਕਿਸੇ ਕੰਮ ਦਾ, ਜਿਹੜਾ ਹੁਣ ਤੈਨੂੰ ਅੱਜ ਛੱਡ ਗਿਆ, ਹਲੇ ਥੋੜਾ ਜਿਹਾ ਚਿਰ ਹੋਇਆ ਵਿਆਹ ਨੂੰ, ਹੈਂ ਕਾਹਲੀ ਕਾਹਲੀ ਚ ਦੋ ਮਹੀਨਿਆਂ ਦੀ ਯਾਰੀ ਹੁੰਦੀ ਆ, ਤੀਜੀ ਮਹੀਨੇ ਲਵ ਮੈਰਿਜ ਕਰਾ ਲੈਂਦੇ ਆ, ਚੌਥੇ ਪੰਜਵੇਂ ਟੁੱਟ ਜਾਂਦੀ ਹੈ, ਚੱਕ ਮੇਰੇ ਭਾਈ।
ਨਹੀਂ ਛੱਡ ਕੇ ਜਾਂਦਾ ਗਾ। ਸਾਡੀ ਦੋ ਮਹੀਨਿਆਂ ਦੀ ਯਾਰੀ ਨਹੀਂ ਸੀ, ਦੋ ਸਾਲ ਹੋ ਗਏ ਸੀ, ਤੈਨੂੰ ਵੀ ਪਤਾ ਨਾਲੇ।
ਉਹ ਪਤੀ ਆ, ਉਹ ਪਤੀ ਆ ਮੈਨੂੰ ਕਿਹੜੇ ਦੋ ਸਾਲ ਸੀ, ਪਤੀ ਆ ਮੈਨੂੰ।
ਨਹੀਂ ਛੱਡਣ ਵਾਲਾ ਹੈਗਾ, ਐ ਤਾਂ ਮੈਨੂੰ ਉਹਦੇ ਤੇ ਪੂਰਾ ਭਰੋਸਾ ਹੈਗਾ। ਕੋਈ ਗੱਲ ਨਹੀਂ, ਕੇਰਾਂ ਹਜੇ ਚਾਹੇ ਆਪਦੇ ਮਾਂ ਪਿਓ ਤੇ ਡਰ ਤੋਂ, ਚਾਹੇ ਮੇਰੇ ਨਾਲ ਗੁੱਸੇ ਆ, ਕਿਵੇਂ ਵੀ ਗਿਆ ਆ ਜਾਊਗਾ ਉਹ, ਤੂੰ ਟੈਨਸ਼ਨ ਨਾ ਲੈ।
ਜੇ ਨਾ ਆਇਆ ਫੇਰ ਜੇਠ ਤੈਨੂੰ ਰੱਖਦਾ ਨਹੀਂ, ਫੇਰ ਕੀ ਕਰੇਂਗੀ? ਕਿੰਨਾ ਕੁ ਚਿਰ ਡਿੱਕੇਂਗੀ?
ਅੱਛਾ ਤੇਰੇ ਭਾ ਤੇ ਵੀ ਜੇ ਉਹ ਨਾ ਆਇਆ ਮੁੜ ਕੇ ਤਾਂ ਮੈਂ ਜੇਠ ਦੇ ਬੱਲੇ ਰਹਿ ਜਾਊਂਗੀ।
ਹੂੰ ਫਿਰ ਉਹ ਐਂ ਕਹਿਣਾ ਵੀ ਤਣ ਪੱਤਣ ਤਾਂ ਲਾਉਣਾ ਹੀ ਪਊਗਾ ਤੈਨੂੰ।
ਆਊਗਾ। ਤਣ ਪੱਤਣ ਲੱਗੀ ਹੋਈ ਆ, ਕੋਈ ਗੱਲ ਨੀ, ਵਿਆਹ ਕੇ ਲੈ ਕੇ ਆਇਆਗਾ ਕੋਈ, ਮੈਂ ਐਂ ਭੱਜ ਕੇ ਨਹੀਂ ਆ ਗਈ ਸੀਗੀ ਉਹਦੇ ਮਗਰ।
ਭੱਜ ਕੇ ਆਈ ਸੀ, ਭੱਜ ਕੇ ਆਈ ਸੀ ਜੀ, ਉਹ ਧੱਕੇ ਨਾਲ ਚੱਕ ਕੇ ਨਹੀਂ ਲਿਆਈ ਸੀ, ਫਿਰ ਆਈ ਤਾਂ ਹੈਗੀ ਸੀ ਨਾ, ਭੱਜ ਕੇ ਆਈ ਸੀ।
ਆਪ ਲੈ ਕੇ ਆਇਆ ਸੀ ਵਿਆਹ ਕੇ, ਘਰੋਂ ਭੱਜ ਕੇ ਆਈ ਸੀ। ਫਿਰ ਲੈਤੀਆਂ ਤਾਂ ਲਾਵਾਂ ਉਹਦੇ ਨਾਲ ਨਾ।
ਲਾਮਾ ਆਏ ਤਾਂ ਭਾਵੇਂ ਦਸ ਵਾਰੀ ਲੈ ਲੈ, ਮੇਰੇ ਨਾਲ ਲੈ ਲਾ, ਐ ਲਾਮਾ ਨੂੰ ਕੀ ਕਹਿਣਾ ਹੈਗਾ?
ਐਂ ਕਿਵੇਂ?
ਜਦੋਂ ਮਨ ਹੀ ਨਹੀਂ ਮਿਲੇ ਫਿਰ ਲਾਮਾ ਕੀ ਕਰਨਗੀਆਂ?
ਅੱਛਾ, ਮਨ ਹੀ ਨਹੀਂ ਮਿਲੇ, ਲਵ ਮੈਰਿਜ ਕਰਾਈ ਆ, ਉਹ ਮਨ ਮੈਨ ਤੋਂ ਬਿਨਾਂ ਹੀ ਕਰਵਾ ਲਈ।
ਹੂੰ ਹਾਂ, ਉਹ ਤਾਂ ਅਟਰੈਕਸ਼ਨ ਹੁੰਦੀ ਆ ਦੋ ਚਾਰ ਮਹੀਨਿਆਂ ਦੀ,
ਤੇਰੇ ਭਾਤੇ ਹੁੰਦੀ ਹੋਊਗੀ, ਤੇਰੀ ਅਰੇਂਜ ਮੈਰਿਜ ਹੋਈ ਹੋਈ ਆ ਨਾ, ਤਾਂ ਤੈਨੂੰ ਲੱਗ ਰਿਹਾ ਹੈਗਾ।
ਉਹ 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 ਗੱਲ ਉਹ ਨਹੀਂ ਹੁੰਦੀ ਹੈਗੀ। ਕਹਿੰਦੀ ਹੁੰਦਾ ਜਿਹਨੇ ਜਿਹੜਾ ਪਿਆਰ ਕਰਦਾ ਹੋਵੇ ਨਾ, ਉਹ ਛੱਡ ਕੇ ਨਹੀਂ ਜਾਂਦਾ, ਉਹ ਹਰ ਹਾਲ ਰਹਿੰਦਾ, ਭਾਵੇਂ ਗਰੀਬੀ ਹੋਵੇ, ਭਾਵੇਂ ਅਮੀਰੀ ਹੋਵੇ, ਭਾਵੇਂ ਦੁੱਖ ਹੋਵੇ, ਭਾਵੇਂ ਸੁੱਖ ਹੋਵੇ। ਉਹ ਤਾਂ ਬਿਨਾਂ ਦੱਸੇ ਤੈਨੂੰ ਉੱਗ ਸੁੱਗੀ ਨਹੀਂ ਹੈਗੀ ਵੀ ਕਿੱਧਰ ਗਿਆ ਹੈ, ਜਿਉਂਦਾ ਵੀ ਹੈ ਕਿ ਉਹੀ ਨਾ ਕਿਸੇ ਨੇ ਨੱਪਤਾ ਹੋਵੇ।
ਆਹ ਕੀ ਗੱਲ ਕਰ ਰਹੇ ਹੈਗਾ?
ਫਿਰ ਮੈਂ ਤਾਂ ਸਹੀ ਗੱਲ ਕਹਿਣਾ ਹੈਗਾ। ਹੈਂ,
ਜਿਉਂਦਾ ਵੀ ਆ, ਰੋਜ਼ ਫੋਨ ਤੇ ਗੱਲ ਹੁੰਦੀ ਹੈਗੀ, ਕੋਈ ਗੱਲ ਨਹੀਂ, ਆ ਜਾਊਗਾ, ਤੁਸੀਂ ਨਾ ਟੈਨਸ਼ਨ ਲਓ। ਤੁਸੀਂ ਕਾਹਤੋਂ ਬਿੜਕਾਂ ਲੈਣ ਤੇ ਰਹਿੰਦੇ ਹੋ?
ਅੱਛਾ, ਇੱਕ ਝੂਠ ਹੋਰ ਬੋਲਤਾ। ਓਏ ਆਏ ਆ ਵੀ ਕਹਿੰਦੀ ਫੋਨ ਤੇ ਗੱਲ ਹੁੰਦੀ, ਜਦੋਂ ਤੈਨੂੰ ਆਈ ਨਹੀਂ ਪਤਾ ਵੀ ਕਿੱਥੇ ਆ, ਕਿੱਥੇ ਗਿਆ, ਕਿੱਥੇ ਨਾ, ਫੋਨ ਤੇ ਗੱਲ ਕਿਵੇਂ ਹੋਊ?
ਝੂਠ ਕਾਹਦਾ ਬੋਲਿਆ? ਹਾਂ ਹੁੰਦੀ
ਪਾ ਕੇ ਹਾਰ ਜੇ ਇੱਕ ਦੂਜੇ ਜੇ ਤੇ ਗੱਲ ਜੇ ਚ ਵਿਆਹ ਕਰਾ ਲਿਆ ਸੀ, ਲਾਵਾਂ ਲੈ ਲੀਆਂ, ਬਸ ਐਂ ਜੇ ਕਹਿ ਦਿੰਦੇ ਆ। ਐਂ ਤਾਂ ਤਿੰਨ ਚਾਰ ਦੇ, ਐਂ ਤਾਂ ਫਿਰ ਮੈਂ ਮੈਂ ਪਾ ਦੂੰ ਤੇਰੇ ਤਿੰਨ ਚਾਰ ਹਾਰ।
ਕੁਛ ਵੀ ਕਰਵਾਇਆ ਕਰਵਾਇਆ ਤਾਂ ਵਿਆਹ ਹੀ ਆ, ਹਾਰ ਤਾਂ ਪਾਉਣੀ ਹੋਏ ਨਾ। ਐਂ ਕਿਵੇਂ ਤੂੰ ਪਾ ਦੇਂਗਾ?
ਫੇਰ
ਹੈਗੀ ਆ ਨਾ ਤੇਰੀ, ਉਸੇ ਦੀ ਪਾ ਦੇ ਤਿੰਨ ਚਾਰ ਵਾਰੀ ਹਾਰ।
ਉਹਦੇ ਤਾਂ ਹੁਣ ਪੈ ਗਏ ਜਿਹੜੇ ਪੈਣੇ ਸੀ, ਉਹ ਤਾਂ ਦੁੱਖ ਦਿੰਦੀ ਆ, ਉਹ ਤਾਂ ਹੁਣ ਦੁੱਖ ਦਿੰਦੀ ਆ, ਹੋਰ ਕੁਛ ਨਹੀਂ ਹੈ।
ਬਸ ਮੇਰੇ ਵੀ ਪੈ ਗਏ ਜਿਹੜੇ ਪੈਣੇ ਸੀਗੇ। ਹਾਂ, ਮਗਰੋਂ ਤਾਂ ਘਰ ਵਾਲੀਆਂ ਨੂੰ ਐਂ ਕਹਿੰਦੇ ਹੁੰਦੇ ਵੀ ਦੁੱਖ ਦਿੰਦੀ ਹੈਗੀ, ਮੈਂ ਨੀ ਨਾ ਕਹਿ ਸਕਦੀ ਵੀ ਮੇਰਾ ਘਰ ਵਾਲਾ ਦੁੱਖ ਦਿੰਦਾ।
ਹੁਣ ਗਲਤ ਟਾਂਕੇ ਜੁੜ ਗਏ ਹੁਣ, ਫਿਰ ਤਾਂ ਤਾਂ ਕਹਿਣਾਗਾ। ਹੁਣ ਤੇਰੇ ਵੀ ਜੁੜ ਗਏ, ਤੇਰੇ ਤੇਰੇ ਤਾਂ ਬਾਹਲੇ ਜੁੜੇ ਹੈਗੇ, ਮੇਰੇ ਵਾਲੀ ਮੇਰੇ ਕੋਲੇ ਹੈ ਤਾਂ ਕਿ ਹੱਥ ਨੂੰ ਘਰੇ ਤਾਂ ਆ ਜਾਂਦੀ ਆ ਸੱਜਰੇ, ਅਸੀਂ ਇੱਕ ਬਿਸਤਰੇ ਤੇ ਬਹਿ ਕੇ ਜਾਂ ਲੜਦੇ ਆ, ਭਿੜਦੇ ਆ, ਕੁਛ ਮਰਜ਼ੀ ਕਰਦੇ ਆ, ਕੋਲੇ ਤਾਂ ਹੁੰਦੀ ਐ।
ਤੇਰੇ ਟਾਂਕੇ ਗਲਤ ਜੁੜੇ ਹੋਣਗੇ, ਪਰ ਸਾਡੇ ਸਹੀ ਹੈ।
ਆਹ ਤੇਰੇ ਵਾਲਾ ਛੂਹ ਮੰਤਰ ਹੋ ਗਿਆ, ਪਤਾ ਨਹੀਂ ਕਿੱਥੇ ਆ।
ਕੋਈ ਨਾ, ਤੂੰ ਵੀ ਇੱਥੇ ਆ, ਮੈਂ ਵੀ ਇੱਥੇ ਆ, ਅਸੀਂ ਵੀ ਇੱਕ ਬਿਸਤਰੇ ਤੇ ਬਹਿ ਕੇ ਰੋਟੀ ਖਾਵਾਂਗੇ, ਇੱਕ ਮੰਜੇ ਤੇ ਇੱਥੇ ਹੀ।
ਜੇ ਨਾ ਖਾਧੀ ਗਈ ਫੇਰ?
ਫੇਰ ਦੀ ਫੇਰ ਸੋਚਾਂਗੇ, ਮੈਂ ਐਡੀ ਲੰਮੀ ਸੋਚਦੀ ਨਹੀਂ ਜਿੰਨੀ ਤੂੰ ਸੋਚ ਰਿਹਾ।
ਤਾਂ ਤਾਂ ਭੱਜ ਕੇ ਆਈ ਸੀ ਪਿੰਡ ਦੇ ਮੁੰਡੇ ਨਾਲ ਹੀ, ਤਾਂ ਹੀ ਤਾਂ ਧੱਕੇ ਖਾਨੀ ਆ। ਜੇ ਕਦੇ ਲੰਮੀ ਜੇ ਲੰਮੀ ਜੇ ਲੰਮੀ ਸੋਚ ਜੇ ਲੰਮੀ ਸੋਚਦੀ ਹੁੰਦੀ ਹੁਣ ਨੂੰ ਥੋੜੀ ਧੱਕੇ ਖਾਂਦੀ ਸੀ।
ਇੱਥੇ ਹੁਣ ਤੂੰ ਨਾ ਸੁਖਜੀਤ ਨੂੰ ਭਾਲਣਾ ਆ ਜਾਂ ਮੇਰੇ ਨਾਲ ਇੱਥੇ ਜਦ। ਕੋਈ ਗੱਲ ਨਹੀਂ, ਮੈਂ ਧੱਕੇ ਖਾ ਰਹੀ ਹਾਂ ਨਾ, ਮੇਰੀ ਜ਼ਿੰਦਗੀ ਹੈਗੀ, ਤੂੰ ਆਪਣਾ ਘਰ ਦੇਖ।
ਐ ਦੂਜਿਆਂ ਨੂੰ ਵੀ, ਆਂਢ ਗੁਆਂਢ ਨੂੰ ਵੀ ਫਰਕ ਪੈ ਜਾਂਦਾ ਫਿਰ। ਕਈ ਬੰਦਾ ਤਰਸ ਕਰਨ ਵਾਲਾ ਹੁੰਦਾ ਮੇਰੇ ਵਰਗਾ, ਫਿਰ ਤਰਸ ਕਰ ਲੈਂਦਾ, ਫਿਰ ਮੇਰਾ ਮਨ ਵੀ ਦੁਖੀ ਹੁੰਦਾ ਨਾ।
ਤੇਰਾ ਮਨ ਕਾਹਦੇ ਨਾਲ ਦੁਖੀ ਹੋਣ ਲੱਗ ਗਿਆ?
ਫਿਰ ਜਦੋਂ ਤੂੰ ਦੁਖੀ ਆ,
ਮੈਂ ਦੁਖੀ ਹਾਂ ਕਿ ਮੇਰੀ ਜ਼ਿੰਦਗੀ ਮੈਂ ਕੁਛ ਮਰਜ਼ੀ ਕਰਾਂ, ਮੈਂ ਆਪਦੇ ਘਰੇ ਹੀ ਹੈਗੀ।
ਐ ਐ ਤਾਂ ਕਰੀ ਚੱਲ, ਐ ਤਾਂ ਕੀ ਹੈਗਾ, ਜਦੋਂ ਫਿਰ ਦੂਜੇ ਬਾਰੇ ਸੋਚਣਾ ਕਰਨਾ, ਤੈਨੂੰ ਤਾਂ ਇਕੱਲਾ ਐ ਵੀ ਪਤੀ ਪਤੀ ਪਤੀ, ਨਾਲੇ ਉਹ ਤੇਰੇ ਨਾਲ ਨਹੀਂ ਰਹਿੰਦਾ ਹੈਗਾ।
ਕੋਈ ਗੱਲ ਨਹੀਂ, ਨਾਲ ਹੀ ਹੈਗਾ। ਤੈਨੂੰ ਲੱਗਦਾ ਵੀ ਨਾਲ ਨਹੀਂ, ਪਰ ਮੇਰੇ ਨਾਲ ਆ, ਮੈਨੂੰ ਪਤਾ, ਮੇਰੇ ਦਿਲ ਨੂੰ ਪਤਾ, ਮੇਰੇ ਮਨ ਨੂੰ ਪਤਾ, ਠੀਕ ਆ?
ਲੈ ਨਜ਼ਾਰੇ, ਚੱਲ ਚੰਗਾ, ਜੇ ਉਹ ਤਾਂ ਇੱਥੇ ਆਜੋ, ਆਥਣ ਨੂੰ ਆਜੋ ਆਜੋ ਆਜੋ, ਉਹ ਤਾਂ ਆਥਣ ਨੂੰ ਆਜੋ, ਉਹ ਤਾਂ ਹੁਣ ਲਵੇ ਨਾ, ਜੇ ਆਈ ਉਹਨੂੰ ਕਹਿ ਦੀ ਕਿਤੇ ਘਰੇ ਵਗ ਜਾ।
ਨਜ਼ਾਰੇ ਹੀ ਨੇਗੇ, ਤੂੰ ਆਪਦੀ ਸੁਖਜੀਤ ਭਾਲ ਲਾ ਕਿਤੇ, ਉਹ ਨਜ਼ਾਰੇ ਹੋਰ ਲੈ ਜੇ ਜਾਹ। ਐਵੇਂ ਸਵਾਦ ਲੰਦਾ ਤੁਰਿਆ ਫਿਰਦਾ ਰਹਿੰਦਾ, ਉਹੋ ਜਿਹੀ ਤੀਵੀਂ ਆ, ਉਹੋ ਜਿਹਾ ਖਸਮ ਹੈਗਾ। ਇਹਨਾਂ ਦੇ ਨੀ ਕੋਈ ਸਮਝ ਆਉਂਦੀ ਹੈਗੀ। ਉਹ ਆ ਕੇ ਬਿੜਕਾਂ ਲੈਂਦੀ ਫਿਰਦੀ ਰਹਿੰਦੀ ਆ, ਫਿਰ ਚਾਰ ਪਾਸੇ ਛਡਾ ਕੇ ਉਹ ਗੱਲਾਂ, ਇਧਰੋਂ ਇਹ ਆ ਜਾਂਦਾ ਬਹਾਨੇ ਲਾ ਕੇ ਲੈ।